ਅਸਲ ਦੇ ਵਿੱਚ ਦਰਸ਼ਨ ਜਿਹੜੇ ਨੇ, ਉਹ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਸਮਝਾਏ ਨੇ ਕਿ ਅਸਲ ਵਿੱਚ ਦਰਸ਼ਨ ਨੇ ਗੁਰੂ ਸ਼ਬਦ ਦੀ ਵਿਚਾਰਧਾਰਾ ਦੇ ਦਰਸ਼ਨ। ਇੱਕ ਹੈ ਇਹਨਾਂ ਨੇਤਰਾਂ ਦੇ ਨਾਲ ਦਰਸ਼ਨ ਕਰਦੇ ਆ, ਇੱਕ ਹੁੰਦਾ ਸੁਪਨ ਦਰਸ਼ਨ ਵੀ ਕਰਦੇ ਆ, ਇੱਕ ਹੁੰਦਾ ਚਿੱਤਰ ਦਰਸ਼ਨ ਵੀ ਕਰਦੇ ਆ, ਪਰ ਅਸਲ ਦੇ ਵਿੱਚ ਪੂਰਨ ਤੌਰ ਤੇ ਸ਼ਬਦ ਗੁਰੂ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸ ਪਾਤਸ਼ਾਹੀਆਂ ਦੀ ਪਾਵਨ ਜੋਤ ਦੇ ਦਰਸ਼ਨ ਨੇ, ਸ਼ਬਦ ਦੀ ਵਿਚਾਰਧਾਰਾ ਰੂਪ ਦਰਸ਼ਨ। ਕਿਉਂਕਿ ਪਿਆਰਿਓ, ਜਿੰਨਾ ਚਿਰ ਵਿਚਾਰਧਾਰਾ ਰੂਪੀ ਦਰਸ਼ਨ ਨਹੀਂ ਆ ਨਾ, ਇਹਨਾਂ ਨੇਤਰਾਂ ਕਰਕੇ ਜੇ ਗੱਲ ਬਣਦੀ ਹੁੰਦੀ ਤੇ ਧੰਨ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਦੇਖਣ ਵਾਲੇ ਭੂਤ ਤੇ ਬੇਤਾਲਾ ਨਾ ਕਹਿੰਦੇ, ਉਹ ਦੇਖਣ ਵਾਲੇ ਕੁਰਾਹੀਆ ਨਾ ਕਹਿੰਦੇ, ਉਹ ਦੇਖਣ ਵਾਲੇ ਲੋਕ ਪੱਥਰ ਨਾ ਮਾਰਦੇ। ਧੰਨ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਖਡੂਰ ਸਾਹਿਬ ਦੀ ਧਰਤੀ ਤੋਂ ਤਪੇ ਦੇ ਈਰਖਾ ਦੇ ਬੋਲਾਂ ਵਿੱਚ ਆ ਕਰਕੇ ਇਹ ਨਾ ਕਹਿੰਦੇ, ਜਾ ਬਾਬਾ ਇੱਥੋਂ ਉੱਠ ਕੇ ਚਲਾ ਜਾ, ਤੇਰੇ ਕਰਕੇ ਇੱਥੇ ਮੀਂਹ ਨਹੀਂ ਪੈਂਦਾ ਪਿਆ, ਤੇਰੇ ਕਰਕੇ ਸਾਨੂੰ ਕਸ਼ਟ ਹੋ ਰਿਹਾ, ਸਾਨੂੰ ਇੱਥੇ ਕਾਲ ਪਿਆ ਹੋਇਆ ਹੈ, ਇੱਥੋਂ ਉੱਠ ਕੇ ਚਲਾ ਜਾ, ਸਾਨੂੰ ਸੁੱਖ ਪ੍ਰਾਪਤ ਹੋਵੇ। ਅੱਖਾਂ ਨਾਲ ਤੇ ਉਹਨਾਂ ਨੇ ਵੀ ਦੇਖਿਆ ਸੀ ਨਾ ਜੀ, ਤੇ ਅੱਖਾਂ ਨਾਲ ਧੰਨ ਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਵੀ ਜੀਵਾਂ ਨੇ ਦੇਖਿਆ, ਅੱਖਾਂ ਨਾਲ ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਤਿਗੁਰੂ ਜੀ ਨੂੰ ਜਹਾਂਗੀਰ ਨੇ, ਦੁਸ਼ਟ ਚੰਦੂ ਵਰਗਿਆਂ ਨੇ, ਮੁਰਤਜ਼ਾ ਖਾਂ ਵਰਗਿਆਂ ਨੇ। ਤੇ ਪਿਆਰਿਓ, ਜਿਹਨੂੰ ਅੱਜ ਅਸੀਂ ਬੜੇ ਖੀਰਾਂ ਲੈ ਲੈ ਕੇ ਡੋਲੇ ਚੁੱਕ ਚੁੱਕ ਕੇ ਤੁਰ ਪਏ ਨੇ ਨਾ ਮੇਰੇ ਉਸ ਇਲਾਕੇ ਵਾਲੇ ਪਾਸੇ, ਜੰਡਿਆਲੇ ਦੇ ਨੇੜੇ ਵੱਲ ਨੂੰ, ਜਿਹਦਾ ਸ਼ਹੀਦੀ ਦੇ ਵਿੱਚ ਬਹੁਤ ਵੱਡਾ ਹੱਥ ਸੀ ਪਾਤਸ਼ਾਹ ਜੀ ਦੇ। ਪਿਆਰਿਓ, ਅਸੀਂ ਕਹਿੰਦੇ ਆ ਵੀ ਉੱਥੇ ਖੀਰ ਨਾ ਚੜਾਈ ਤੇ ਸਾਡੀਆਂ ਮੱਝਾਂ ਨੇ ਦੁੱਧ ਕੋਈ ਨਹੀਂ ਦੇਣਾ, ਉਹਨਾਂ ਦਾ ਕੱਟੜਾ ਵਛੜਾ ਨਹੀਂ ਬਚਣਾ। ਪਿਆਰਿਓ, ਗੁਰੂ ਮਾਲਕ ਕਿਰਪਾ ਕਰੇ, ਇੱਥੇ ਤੇ ਸਾਹਿਬ ਦੇ ਘਰ ਦੇ ਪਿਆਰੇ ਬਾਬਾ ਫੇਰੂ ਜੀ ਵਰਗੇ ਇੱਥੇ ਵੀ ਕੋਈ ਭਾਵਨਾ ਨਾਲ ਆ ਕਰਕੇ ਦੁੱਧ ਚੜਾ ਦਿੰਦਾ, ਖੀਰ ਚੜਾ ਦਿੰਦਾ ਹੈ, ਉਹਦੇ ਘਰ ਵਿੱਚ ਵੀ ਬਰਕਤਾਂ ਪੈ ਜਾਂਦੀਆਂ। ਅਸੀਂ ਕਿਉਂ ਡੋਲੇ ਚੁੱਕ ਕੇ ਪਿਆਰਿਓ ਉਹਨਾਂ ਕਬਰਾਂ ਵਾਲੇ ਪਾਸੇ ਤੁਰੇ ਫਿਰਦੇ ਹਾਂ? ਵਾਹਿਗੁਰੂ ਕਿਰਪਾ ਕਰੇ। ਮੈਂ ਬਚਨ ਕਰ ਰਿਹਾ ਸੀ, ਅੱਖਾਂ ਨਾਲ ਦੇਖਣ ਨਾਲ ਗੱਲ ਬਣਦੀ ਹੁੰਦੀ ਤੇ ਕਦੀ ਪਿਆਰਿਓ ਜਹਾਂਗੀਰ ਤੇ ਦੁਸ਼ਟ ਚੰਦੂ ਵਰਗੇ ਇਹ ਲੋਕ ਗੁਰੂ ਬਾਬੇ ਨੂੰ ਤੱਤੀ ਰੇਤ ਦੇ ਵਿੱਚ ਨਾ ਬਿਠਾਉਂਦੇ, ਇਹ ਤੱਤੀ ਤਵੀ ਤੇ ਨਾ ਬਿਠਾਉਂਦੇ, ਉਬਲਦੀ ਰੇਤ ਦੇ ਵਿੱਚ ਉਬਾਲਾ ਨਾ ਦਿੰਦੇ, ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਸੀਸ ਤੇ ਗਰਮ ਰੇਤਾ ਨਾ ਪਾਉਂਦੇ। ਇਸੇ ਲਈ ਮੇਰੇ ਸਾਹਿਬ ਨੇ ਕਿਹਾ, ਸਤਿਗੁਰੂ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ। ਕਹਿੰਦੇ ਸਾਰਾ ਸੰਸਾਰ ਹੀ ਗੁਰੂ ਨੂੰ ਦੇਖਦਾ ਪਿਆ। ਇਹ ਨਹੀਂ ਵੀ ਜਗਤ ਅੰਦਰ ਗੁਰੂ ਨੂੰ ਕੋਈ ਦੇਖਦਾ ਨਹੀਂ ਪਿਆ, ਕੇਵਲ ਗੁਰਸਿੱਖ ਦੇਖ ਰਹੇ ਨੇ। ਨਹੀਂ, ਸਤਿਗੁਰੂ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵਈ। ਮੇਰੇ ਮਾਲਕ ਕਹਿੰਦੇ ਕੇਵਲ ਦੇਖਣ ਦੇ ਨਾਲ ਮੁਕਤੀ, ਦੇਖਣ ਦੇ ਨਾਲ ਕਲਿਆਣ ਪ੍ਰਾਪਤ ਨਹੀਂ ਹੁੰਦੀ, ਜਿੱਚਰ ਸ਼ਬਦ ਨਾ ਕਰੇ ਵਿਚਾਰ। ਕਹਿੰਦੇ ਜਿੰਨਾ ਚਿਰ ਸ਼ਬਦ ਦੀ ਵਿਚਾਰ ਧਾਰਾ ਰੂਪੀ ਦਰਸ਼ਨ ਨਹੀਂ ਕਰਦਾ। ਇਸੇ ਪਿਆਰ ਇੱਕ ਪ੍ਰਮਾਣ ਮੈਂ ਹੋਰ ਦੇ ਦਿਆਂ ਆਪ ਜੀ ਨੂੰ।